Rampura ਸ਼ਹਿਰ ਵਾਸੀਆਂ ਦੀਆਂ ਮੁਸੀਬਤਾਂ ਵਿੱਚ ਹੋਇਆ ਹੋਰ ਵਾਧਾ। ਰੇਲਵੇ ਓਵਰਬ੍ਰਿਜ ਦੀ ਉਸਾਰੀ ਦਾ ਕੰਮ ਠੱਪ, ਟੈਂਡਰ ਦੀਆਂ ਸ਼ਰਤਾਂ ਦੀ ਉਲੰਘਣਾ ਕਾਰਨ ਹੋਇਆ ਰੱਦ। rampura phul ਵਿੱਚ 64 ਕਰੋੜ ਰੁਪਏ ਦੀ ਲਾਗਤ ਨਾਲ ਬਣ ਰਹੇ ਰੇਲਵੇ ਓਵਰਬ੍ਰਿਜ ਦੀ ਉਸਾਰੀ ਦਾ ਕੰਮ ਲੰਮੇ ਸਮੇਂ ਲਈ ਲਟਕ ਗਿਆ ਹੈ। ਉੱਤਰੀ ਰੇਲਵੇ ਵੱਲੋਂ ਟੈਂਡਰ ਦੀਆਂ ਸ਼ਰਤਾਂ ਦੀ ਉਲੰਘਣਾ ਕਾਰਨ ਉਸਾਰੀ ਦੇ ਕੰਮਾਂ ਨੂੰ ਰੱਦ ਕਰ ਦਿੱਤਾ ਗਿਆ। ਦੁਬਾਰਾ ਟੈਂਡਰ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਦੱਸਣਾ ਬਣਦਾ ਹੈ ਕਿ ਰਾਜਪੁਰਾ ਬਠਿੰਡਾ ਰੇਲਵੇ ਸੈਕਸ਼ਨ ਦੀ ਕਰਾਸਿੰਗ ਤੇ ਪੈਂਦੇ ਇਸ ਪੁਲ ਦੇ ਨਿਰਮਾਣ ਉੱਤੇ ਲਗਭਗ 63 ਕਰੋੜ 55 ਲੱਖ ਰੁਪਏ ਦੇ ਖਰਚ ਦਾ ਅਨੁਮਾਨ ਲਗਾਇਆ ਗਿਆ ਸੀ। 1135 ਮੀਟਰ ਲੰਮੇ ਓਵਰਬ੍ਰਿਜ ਦੀ ਉਸਾਰੀ ਦਾ ਕੰਮ 3 ਸਾਲ ਪਹਿਲਾਂ 1 ਸਾਲ ਦੇ ਸਮੇਂ ਅੰਦਰ ਨੇਪਰੇ ਚਾੜ੍ਹਨ ਦਾ ਟੀਚਾ ਮਿੱਥਿਆ ਗਿਆ ਸੀ, ਲੇਕਿਨ ਲੱਗਦਾ ਇਹ ਹੈ ਕਿ ਪੁਲ ਦੀ ਉਸਾਰੀ ਦੇ ਕੰਮ ਨੂੰ ਹੋਰ ਪਤਾ ਨਹੀਂ ਕਿੰਨਾ ਸਮਾਂ ਲੱਗ ਸਕਦਾ ਹੈ। ਜਾਣਕਾਰੀ ਅਨੁਸਾਰ ਲੋਕ ਨਿਰਮਾਣ ਭਵਨ ਦੇ ਮਾਰਗ ਵਿਭਾਗ ਵੱਲੋਂ ਭਵਨ ਅਤੇ ਮਾਰਗ ਨੂੰ 29 ਕਰੋੜ 82 ਲੱਖ, ਰੇਲਵੇ ਦੇ ਹਿੱਸੇ ਨੂੰ 18 ਕਰੋੜ 10 ਲੱਖ, ਪਾਵਰਕਾਮ ਨੂੰ ਬਿਜਲੀ ਦੀਆਂ ਤਾਰਾਂ, ਖੰਭੇ ਆਦਿ ਸ਼ਿਫਟ ਕਰਨ ਲਈ 60 ਲੱਖ ਰੁਪਏ, ਰੇਲਵੇ ਨੂੰ ਜ਼ਮੀਨ ਦੇ ਇਵਜ਼ ਵਿੱਚ 8 ਕਰੋੜ, ਜਲ ਸਪਲਾਈ ਤੇ ਸੀਵਰੇਜ ਨੂੰ 4 ਕਰੋੜ ਰੁਪਏ ਦੇ ਦੇਣ ਨਾਲ ਨਾਲ ਪ੍ਰਾਈਵੇਟ ਜ਼ਮੀਨ ਦੇ ਇਵਜ਼ ਵਿੱਚ ਲਗਭਗ 3 ਕਰੋੜ ਰੁਪਏ ਦੀ ਰਾਸ਼ੀ ਦਿੱਤੀ ਗਈ। ਉੱਤਰੀ ਰੇਲਵੇ ਦੇ ਡਿਪਟੀ ਚੀਫ ਇੰਜੀਨੀਅਰ ਵੱਲੋਂ RTI ਤਹਿਤ ਦਿੱਤੀ ਜਾਣਕਾਰੀ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਤਪਾ rampura phul railway station ਦੇ ਵਿਚਕਾਰ LC 115 B 2T ਦੇ ਬਦਲੇ ਰੇਲਵੇ ਓਵਰਬ੍ਰਿਜ ਦੀ ਉਸਾਰੀ ਦਾ ਠੇਕਾ ਏਜੰਸੀ ਦੁਆਰਾ ਟੈਂਡਰ ਦੀਆਂ ਸ਼ਰਤਾਂ ਦੀ ਉਲੰਘਣਾ ਕਰਕੇ 8/4/24 ਨੂੰ ਰੱਦ ਕਰ ਦਿੱਤਾ ਗਿਆ। ਉਹਨਾਂ ਸਪਸ਼ਟ ਕੀਤਾ ਕਿ ਹੁਣ ਕੰਮ ਦੀ ਰੀਟੈਂਡਰਿੰਗ ਪ੍ਰਕਿਰਿਆ ਵਿੱਚ ਹੈ। ਦੂਜੇ ਪਾਸੇ ਇਹ ਵੀ ਪਤਾ ਲੱਗਿਆ ਕਿ ਪਹਿਲਾਂ ਕੰਮ ਕਰਦੀ ਏਜੰਸੀ ਵੱਲੋਂ ਵੀ ਕਾਨੂੰਨੀ ਸਹਾਰਾ ਲਿਆ ਗਿਆ ਹੈ, ਜਿਸ ਕਾਰਨ ਹਾਲ ਦੀ ਘੜੀ ਪੂਰੇ ਕੰਮ ਨੂੰ ਬ੍ਰੇਕਾਂ ਲੱਗ ਗਈਆਂ ਹਨ। ਉਧਰ ਰੇਲਵੇ ਦੇ ਉਸਾਰੀ ਵਿਭਾਗ ਵੱਲੋਂ ਟੈਂਡਰਾਂ ਨੂੰ ਰੱਦ ਕਰਨਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ ਹੈ। ਲੋਕਾਂ ਨੇ ਹੁਣ ਕੰਮ ਦੀ ਗੁਣਵੱਤਾ ਸੰਬੰਧੀ ਵੀ ਸਵਾਲ ਉਠਾਉਣੇ ਸ਼ੁਰੂ ਕਰ ਦਿੱਤੇ ਹਨ। ਇਹ ਵੀ ਕਿ ਪੁਲ ਦੀ ਉਸਾਰੀ ਦੇ ਲੰਮਾ ਸਮਾਂ ਨੇਪਰੇ ਨਾ ਚੜ੍ਹਨ ਕਾਰਨ ਫੈਕਟਰੀ ਰੋਡ ਦੇ ਦੁਕਾਨਦਾਰਾਂ ਦਾ ਕਾਰੋਬਾਰ ਲਗਭਗ ਫੇਲ ਹੀ ਹੋ ਗਿਆ। ਦੂਜੇ ਪਾਸੇ ਪੁਲ ਦੀ ਉਸਾਰੀ ਵਿੱਚ ਦੇਰੀ ਹੋਣ ਕਾਰਨ ਬਾਜ਼ਾਰ ਅੰਦਰ ਟ੍ਰੈਫਿਕ ਵਿਵਸਥਾ ਦਾ ਬੁਰਾ ਹਾਲ ਹੈ। ਕਈ ਵਾਰ ਤਾਂ ਨੈਸ਼ਨਲ ਹਾਈਵੇ ਤੇ ਜਨਤਕ ਸੰਗਠਨਾਂ ਵੱਲੋਂ ਲਗਾਏ ਗਏ ਧਰਨਿਆਂ ਕਾਰਨ rampura phul ਅੰਦਰ ਕਈ ਕਈ ਘੰਟੇ ਜਾਮ ਦੀ ਸਥਿਤੀ ਬਣ ਜਾਂਦੀ ਹੈ। ਦੱਸਣਾ ਬਣਦਾ ਹੈ ਕਿ rampura phul ਸ਼ਹਿਰ ਦੋ ਭਾਗਾਂ ਨਾਭਾ ਮੰਡੀ ਤੇ ਪਟਿਆਲਾ ਮੰਡੀ ਵਿੱਚ ਵੰਡਿਆ ਹੋਇਆ ਹੈ। ਸ਼ਹਿਰ ਦੇ ਵਿਚਕਾਰ ਦੀ ਰੇਲਵੇ ਲਾਈਨ ਗੁਜ਼ਰਦੀ ਹੈ, ਜਿਸ ਕਾਰਨ ਸ਼ਹਿਰ ਨੂੰ ਇੱਕ ਦੂਜੇ ਪਾਸੇ ਜਾਣ ਵਿੱਚ ਭਾਰੀ ਦਿੱਕਤਾਂ ਆਉਂਦੀਆਂ ਹਨ। ਰੇਲਵੇ ਲਾਈਨ ਤੇ ਗੰਗਾਨਗਰ, ਅੰਬਾਲਾ, ਦਿੱਲੀ ਸਵਾਰੀ ਗੱਡੀਆਂ ਸਮੇਤ 40 ਦੇ ਕਰੀਬ ਰੇਲ ਗੱਡੀਆਂ ਦਾ ਆਉਣਾ ਜਾਣਾ ਬਣਿਆ ਰਹਿੰਦਾ ਹੈ, ਜਿਸ ਕਾਰਨ ਸ਼ਹਿਰ ਦਾ ਅੰਦਰੂਨੀ ਫਾਟਕ ਘੰਟਾ ਬੱਧੀ ਬੰਦ ਰਹਿੰਦਾ ਸੀ। ਇਹ ਵੀ ਕਿ ਸੈਕਸ਼ਨ ਉੱਤੇ ਹੁਣ ਰੇਲਵੇ ਲਾਈਨ ਵੀ ਦੂਰੀ ਲਗਭਗ ਵਿਛਾਈ ਜਾ ਚੁੱਕੀ ਹੈ। ਬੰਦ ਫਾਟਕਾਂ ਦੀ ਰੇਲਵੇ ਲਾਈਨਾਂ ਦੀ ਕ੍ਰਾਸਿੰਗ ਕਾਰਨ ਬਜ਼ੁਰਗਾਂ ਨੂੰ ਕਾਫੀ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਰਿਹਾ ਹੈ। ਇਸ ਰੇਲਵੇ ਰੂਟ ਤੇ ਏਸ਼ੀਆ ਦੀ ਵੱਡੀ ਛਾਉਣੀ, ਲਹਿਰਾ ਮੁਹੱਬਤ ਥਰਮਲ ਪਲਾਂਟ, ਕੇਂਦਰੀ ਖਾਦ ਕਾਰਖਾਨਾ, ਤੇਲ ਦੇ ਭੰਡਾਰਾਂ ਦੇ ਡਿਪੂ ਹੋਣ ਕਾਰਨ ਸਾਰਾ ਦਿਨ ਗੱਡੀਆਂ ਦੇ ਗੁਜ਼ਰਨ ਕਾਰਨ ਕਈ ਵਾਰ ਨਾਭਾ ਮੰਡੀ ਦੇ ਲੋਕ ਰੇਲਵੇ ਸਟੇਸ਼ਨ ਤੋਂ ਟਿਕਟ ਲੈ ਕੇ ਗੱਡੀ ਚੜ੍ਹਨ 'ਚ ਵੀ ਨਾਕਾਮ ਰਹਿ ਜਾਂਦੇ ਹਨ। ਉੱਤਰੀ ਰੇਲਵੇ ਅਧਿਕਾਰੀਆਂ ਵੱਲੋਂ ਇਹ ਵੀ ਸਪਸ਼ਟ ਕੀਤਾ ਗਿਆ ਹੈ ਕਿ ਓਵਰਬ੍ਰਿਜ ਤੋਂ ਵੱਧ ਅੰਡਰਬ੍ਰਿਜ ਬਣਾਉਣ ਦੀ ਕੋਈ ਬੇਨਤੀ ਇਸ ਦਫ਼ਤਰ ਕੋਲ ਉਪਲਬਧ ਵੀ ਨਹੀਂ ਹੈ, ਜਦਕਿ ਰਾਜਸੀ ਲੋਕ ਅਕਸਰ ਦਾਅਵਾ ਕਰਦੇ ਰਹਿੰਦੇ ਹਨ ਕਿ ਉਹਨਾਂ ਰੇਲਵੇ ਵਿਭਾਗ ਤੋਂ ਸਮੇਂ-ਸਮੇਂ ਅੰਡਰਬ੍ਰਿਜ ਬਣਾਉਣ ਦੀ ਮੰਗ ਕੀਤੀ ਜਾਂਦੀ ਹੈ। ਇਸ ਮਾਮਲੇ ਬਾਰੇ ਭਵਨ ਤੇ ਮਾਰਗ ਵਿਭਾਗ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਭਵਨ ਦੇ ਮਾਰਗ ਦੇ ਹਿੱਸੇ ਦਾ ਕੰਮ ਤਾਂ ਲਗਭਗ ਮੁਕੰਮਲ ਹੋਣ ਦੇ ਨੇੜੇ ਹੈ, ਲੇਕਿਨ ਰੇਲਵੇ ਵਿਭਾਗ ਵੱਲੋਂ ਕੀਤੀ ਜਾਣ ਵਾਲੀ ਉਸਾਰੀ ਦਾ ਕੰਮ ਅਜੇ ਬਾਕੀ ਪਿਆ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਓਵਰਬ੍ਰਿਜ ਦੀ ਉਸਾਰੀ ਦਾ ਕੰਮ ਜਲਦੀ ਨੇਪਰੇ ਚਾੜ੍ਹਿਆ ਜਾਵੇ ਤਾਂ ਜੋ ਲੋਕ ਸੁਖਾਲੇ ਹੋਣ ਦੇ ਨਾਲ ਨਾਲ ਆਪਣੇ ਤਬਾਹ ਹੋ ਚੁੱਕੇ ਕਾਰੋਬਾਰ ਨੂੰ ਬਚਾ ਸਕਣ।